ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਮ ਦਾਤੇ ਠਾਕੁਰ ਪ੍ਰਿਤਪਾਲੋ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਈਐ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਜੀ ਕਾ ਖਾਸ ਰੂਪ, ਗੁਰੂ ਖਾਲਸਾ, ਸਾਧ ਸੰਗਤ ਜੀ, ਆਓ ਹਰ ਰੋਜ਼ ਦੀ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਗੁਰਫਤਿਹ ਪ੍ਰਵਾਨ ਕਰੋ। ਇੱਕੇ ਵਾਰੀ ਕਹਿਣ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ladiwar Katha Sou Sakhi ਜੀ ਦੀ ਜੀਵਨ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੰਥ ਕੇ ਵਾਲੀ ਜੀ ਦਾ, ਜਿਸ ਦਾ ਚੌਥਾ ਦਿਨ ਕੱਲ ਆਪ ਜੀ ਨੇ ਸਰਵਣ ਕਰਿਆ ਤੇ ਅੱਜ ਪੰਜਵੇਂ ਦਿਨ ਦੀ ਕਥਾ ਆਪ ਸਭ ਸਰਵਣ ਕਰ ਰਹੇ ਹੋ। ਸੋ ਕੱਲ ਦੀ ਕਥਾ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਕਿਸ ਤਰੀਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਹਨ ਕਿ ਅਕਾਲ ਪੁਰਖ ਜਦੋਂ ਉਹਨਾਂ ਤੇ ਖੁਸ਼ ਹੋ ਕਰਕੇ ਉਹਨਾਂ ਨੂੰ ਧਰਤੀ ਤੇ ਭੇਜ ਰਹੇ ਸਨ ਤਾਂ ਉਹਨਾਂ ਨੇ ਕਿਹਾ ਕਿ ਵੀ ਮੈਂ ਤੈਨੂੰ ਆਪਣਾ ਪੁੱਤ ਨਿਵਾਜ ਕਰਕੇ ਇਸ ਮਾਤ ਲੋਕ ਤੇ ਭੇਜ ਰਿਹਾ ਹਾਂ ਤੇ ਪੰਥ ਦਾ ਪ੍ਰਚਾਰ ਕਰਨ ਲਈ ਭੇਜ ਰਿਹਾ ਹਾਂ। ਔਰ ਅੱਗੇ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਪੁਰਖ ਨਿਰੰਕਾਰ ਜੋਤ ਦੇ ਅੱਗੇ ਇਹੀ ਬਚਨ ਕੀਤੇ ਕਿ ਆਪ ਜੀ ਦੇ ਜ਼ੋਰ ਦੇ ਬਿਨਾਂ, ਆਪ ਜੀ ਦੀ ਸਹਾਇਤਾ ਦੇ ਬਿਨਾਂ ਮੈਂ ਇਹ ਪੰਥ ਜਿਹੜਾ ਹੈ ਜਗਤ ਦੇ ਵਿੱਚ ਨਹੀਂ ਚਲਾ ਸਕਦਾ। ਇਹ ਪੰਥ ਤਾਂ ਹੀ ਚੱਲੇਗਾ ਜਦੋਂ ਆਪ ਜੀ ਕਿਰਪਾ ਕਰੋਗੇ, ਆਪ ਜੀ ਅੰਗ ਸੰਗ ਸਹਾਈ ਹੋਵੋਗੇ। ਸੋ ਅੱਜ ਪੰਜਵੇਂ ਦਿਨ ਦੀ ਕਥਾ ਜਿਹੜੀ ਹੈ ਉਸ ਦਾ ਅੱਜ ਆਰੰਭ ਕਰਦੇ ਹਾਂ ਤੇ ਆਪ ਜੀ ਇੱਕ ਚਿੱਤ ਹੋ ਕਰਕੇ ਰੋਜ਼ ਦੀ ਤਰ੍ਹਾਂ ਅੱਜ ਦੀ ਕਥਾ ਨੂੰ ਵੀ ਸਰਵਣ ਕਰਨਾ ਕਰੋ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਜੀਵਨ ਤੋਂ ਸੇਧ ਲੈ ਕਰਕੇ ਜੀਵਨ ਨੂੰ ਸੋਹਣਾ ਤੇ ਸੁਚੱਜਾ ਬਣਾਉਣ ਦਾ ਯਤਨ ਕਰੋ ਤੇ ਆਪਣੇ ਜੀਵਨ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜੀਵਨ ਤੋਂ ਲਈ ਹੋਈ ਸੇਧ ਨੂੰ ਜਿਹੜਾ ਹੈ ਉਹ ਅਪਲਾਈ ਕਰਕੇ ਤੇ ਉਸ ਜੀਵਨ ਨੂੰ ਜਿਹੜਾ ਹੈ ਉਹ ਗੁਰੂ ਕਲਗੀਧਰ ਦੀ ਮਹਿਮਾ ਤੇ ਬਖਸ਼ਿਸ਼ਾਂ ਦੇ ਨਾਲ ਜਿਹੜਾ ਹੈ ਜੀਣਾ ਕਰਨਾ ਹੈ। ਨਰਾਜ ਛੰਦ, ਛੰਦ ਜਿਹੜਾ ਸ਼ੁਰੂ ਹੋ ਰਿਹਾ ਹੈ ਉਸ ਦਾ ਨਾਮ ਹੈ ਨਰਾਜ ਛੰਦ, ਦਸਮ ਆਦਿ ਸ੍ਰੀ ਦਸਮ ਗ੍ਰੰਥ ਬਾਣੀ। ਆਦਿ ਸ੍ਰੀ ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਜਿੰਨੇ ਵੀ ਬਾਣੀਆਂ ਨੇ, ਉਹ ਬਾਣੀ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਗਾਇਨ ਕਰਦੇ ਹਾਂ, ਸੋ ਕਲਗੀਧਰ ਪਾਤਸ਼ਾਹ ਜੀ ਛੰਦਾਂ ਦੇ ਵਿੱਚ ਬਾਣੀ ਕਵਿਤਾ ਦੇ ਵਿੱਚ ਲਿਖਦੇ ਹਨ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਬਾਣੀ ਹੈ ਜੋ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਉਹ ਬਾਣੀ ਜਿਹੜੀ ਹੈ ਉਹ ਇਲਾਹੀ ਬਾਣੀ ਸਾਨੂੰ ਜਿਹੜਾ ਹੈ ਸਕੂਨ ਦਿੰਦੀ ਹੈ, ਸਾਡੇ ਅੰਦਰ ਅਧਿਆਤਮ ਭਰਦੀ ਹੈ ਤੇ ਸੰਤ ਵਾਲਾ ਜਿਹੜਾ ਰੂਪ ਹੈ ਉਹ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਕੋਲੋਂ ਮਿਲਦਾ ਹੈ। ਤੇ ਜਦੋਂ ਸਾਨੂੰ ਕਦੇ ਵੀ ਵੀਰ ਰਸ ਦੀ ਜਾਂ ਜੋਸ਼ ਦੀ ਲੋੜ ਹੁੰਦੀ ਹੈ, ਉਦੋਂ ਅਸੀਂ ਆਦਿ ਸ੍ਰੀ ਦਸਮ ਗ੍ਰੰਥ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ। ਸੋ ਆਦਿ ਸ੍ਰੀ ਦਸਮ ਗ੍ਰੰਥ ਦੇ ਅੰਦਰ ਜਿਤਨੀ ਵੀ ਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰੀ ਹੈ, ਉਹ ਸਾਰੀ ਹੀ ਵੀਰ ਰਸ ਤੇ ਆਧਾਰਿਤ ਹੈ।
ਤੇ ਜੀਵਨ ਨੂੰ ਸੇਧ ਦੇਣ ਵਾਲੀ ਹੈ। ਤੇ ਇਸ ਬਾਣੀ ਦੇ ਨਾਲ ਨਾਲ ਉਸ ਬਾਣੀ ਦੇ ਵਿੱਚ ਜੋ ਬਚਨ ਕਲਗੀਧਰ ਪਾਤਸ਼ਾਹ ਜੀ ਨੇ ਕੀਤੇ, ਉਹ ਜਿਹੜੇ ਛੰਦਾਬੰਦੀ ਕੀਤੇ ਹੈ, ਕਵਿਤ ਦੇ ਰੂਪ ਚ ਕੀਤੇ ਹੈ। ਸੋ ਜਦੋਂ ਵੀ ਆਪ ਜੀ ਕਦੇ ਵੀ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹੋਗੇ ਤਾਂ ਉਹਦੇ ਵਿੱਚ ਜਦੋਂ ਵੀ ਕੋਈ ਅੱਗੇ ਬੰਦ ਸ਼ੁਰੂ ਹੁੰਦਾ ਹੈ ਜਾਂ ਅੱਗੇ ਕੋਈ ਵੀ ਬਾਣੀ ਸ਼ੁਰੂ ਹੁੰਦੀ ਹੈ, ਉਸ ਬਾਣੀ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਸ ਤਰੀਕੇ ਛੰਦ ਦੇ ਨਾਮ ਆਉਂਦੇ ਹਨ। ਜਿਵੇਂ ਅਸੀਂ ਪਹਿਲਾਂ ਕੱਲ ਸਰਵਣ ਕਰਿਆ ਸੀ ਅਕਾਲ ਪੁਰਖ ਬਾਚ ਚੌਪਈ, ਸੋ ਉਵੇਂ ਹੀ ਨਰਾਜ ਛੰਦ ਹੈ। ਸੋ ਇਸੇ ਤਰੀਕੇ ਜਿਹੜਾ ਭੁਜੰਗ ਪ੍ਰਿਆਤ ਛੰਦ ਆਉਂਦਾ ਹੈ, ਠੀਕ ਹੈ। ਇਸ ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ, ਉੱਥੇ ਸਾਨੂੰ ਜਿਹੜੀ ਬਾਣੀ ਮਿਲਦੀ ਹੈ ਉਹ ਸਾਨੂੰ ਪ੍ਰਥਾਏ ਮਿਲਦੀ ਹੈ ਗੁਰੂ ਸਾਹਿਬਾਨਾਂ ਦੇ। ਉੱਥੇ ਕੀ ਹੁੰਦਾ ਹੈ ਕਿ ਮਹਿਲਾ ਪਹਿਲਾ, ਮਹਿਲਾ ਦੂਜਾ, ਮਹਿਲਾ ਤੀਜਾ, ਮਹਿਲਾ ਪੰਜਵਾਂ, ਮਹਿਲਾ ਚੌਥਾ, ਇਸ ਤਰੀਕੇ ਹੁੰਦਾ। ਉਹਦੇ ਜਿਹੜਾ ਮਹਿਲ ਲਿਖਿਆ ਹੈ ਉਸ ਦੇ ਪ੍ਰਥਾਏ ਜਿਹੜਾ ਬਚਨ ਬਣਦਾ ਉਹ ਇਹ ਹੈ ਕਿ ਇਹ ਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ, ਯਾਨੀ ਮਹਿਲਾ ਪਹਿਲਾ ਲਿਖਿਆ ਆਏਗਾ ਜਿਸ ਬਾਣੀ ਦੇ ਸ਼ੁਰੂਆਤ ਦੇ ਵਿੱਚ, ਤੇ ਉੱਥੇ ਅਸੀਂ ਕਹਾਂਗੇ ਕਿ ਇਹ ਬਾਣੀ ਜਿਹੜੀ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਚਾਰਨ ਕੀਤੀ ਹੋਈ ਹੈ। ਉਸੇ ਤਰੀਕੇ ਮਹਿਲਾ ਦੂਜਾ ਗੁਰੂ ਅੰਗਦ ਦੇਵ ਸਾਹਿਬ ਜੀ, ਤੇ ਮਹਿਲਾ ਤੀਜਾ ਗੁਰੂ ਅਮਰਦਾਸ ਜੀ ਪਾਤਸ਼ਾਹ, ਮਹਿਲਾ ਚੌਥਾ ਸ੍ਰੀ ਗੁਰੂ ਰਾਮਦਾਸ ਜੀ ਪਾਤਸ਼ਾਹ, ਤੇ ਪੰਜਵਾਂ ਮਹਿਲਾ ਪੰਜਵਾਂ ਜਿਹੜਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ, ਸੱਚੇ ਪਾਤਸ਼ਾਹ ਜੀ ਦੀ ਬਾਣੀ। ਤੇ ਉਵੇਂ ਮਹਿਲਾ ਨੌਵੇਂ ਦੇ ਸ਼ਲੋਕ, ਸ਼ਲੋਕ ਨੌਵੇਂ ਮਹੱਲੇ ਦੇ ਅਸੀਂ ਮਹਿਲੇ ਦੇ ਪੜ੍ਹਦੇ ਹਾਂ, ਉਹ ਜਿਹੜੇ ਸ਼ਲੋਕ ਨੌਵੇਂ ਮਹੱਲੇ ਦੇ ਆ ਉਹ ਆਉਂਦੇ ਨੇ। ਉਹਦੇ ਵਿੱਚ ਅਸੀਂ ਅਗਰ ਸ਼ੁਰੂਆਤ ਪੜ੍ਹੀਏ, ਉਹ ਨੌਵੇਂ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਹੈ। ਉਸੇ ਹੀ ਤਰੀਕੇ ਭਗਤਾਂ ਦੀ ਬਾਣੀ ਦੇ ਉੱਤੇ ਭਗਤਾਂ ਦੇ ਨਾਮ ਹਨ, ਸ਼ਲੋਕ ਸ੍ਰੀ ਕਬੀਰ ਜੀ ਕੇ, ਸ਼ਲੋਕ ਸ੍ਰੀ ਫਰੀਦ ਜੀ ਕੇ, ਠੀਕ ਹੈ ਜੀ। ਇਸੇ ਤਰੀਕੇ ਹੀ ਜਿਹੜੀ ਆਦਿ ਸ੍ਰੀ ਦਸਮ ਗ੍ਰੰਥ ਦੀ ਬਾਣੀ ਹੈ, ਉਹਦੇ ਵਿੱਚ ਸਾਨੂੰ ਜੋ ਵੀ ਬਾਣੀ ਅੰਕਿਤ ਮਿਲਦੀ ਹੈ ਉਹ ਛੰਦਾਂ ਦੇ ਵਿੱਚ ਜਾਂ ਕਵਿਤਾ ਦੇ ਵਿੱਚ ਮਿਲਦੀ ਹੈ। ਕਵਿਤ ਸ੍ਰੀ ਗੁਰੂ ਕਵਿਤ ਪਾਤਸ਼ਾਹੀ ਦਸਵੀਂ, ਹਨਾ। ਤੇ ਜਿਹੜਾ ਅਸੀਂ ਅਕਸਰ ਹੀ ਸ਼ਬਦ ਸੁਣਦੇ ਹੁੰਦੇ ਹਾਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਉਹ ਵੀ ਜਿਹੜਾ ਹੈ ਉਹ ਬਾਣੀ, ਉਹ ਬਾਣੀ ਦੀ ਜਿਹੜੀ ਸ਼ੁਰੂਆਤ ਹੈ, ਉਸ ਬਾਣੀ ਦੀ ਸ਼ੁਰੂਆਤ ਦੇ ਵਿੱਚ ਅੰਕਿਤ ਹੈ ਖਿਆਲ ਪਾਤਸ਼ਾਹੀ ਦਸਵੀਂ, ਕਿਉਂਕਿ ਉਹ ਉਸ ਵੇਲੇ ਖਿਆਲ ਸੋਚ ਕੀਤੀ ਕਲਗੀਧਰ ਪਾਤਸ਼ਾਹ ਜੀ ਨੇ, ਤੇ ਉਹ ਉਸੇ ਤਰੀਕੇ ਅੰਕਿਤ ਕੀਤੀ ਹੈ। ਨਰਾਜ ਛੰਦ। ਕਹਿਓ ਪ੍ਰਭੂ ਸੋ ਭਾਖ ਹੂੰ, ਕਿਸਹੂ ਨਾ ਕਾਨ ਰਾਖ ਹੂੰ, ਕਿਸੂ ਨਾ ਭੇਖ ਭੀਜ ਹੂੰ, ਅਲੇਖ ਬੀਜ ਬੀਜ ਹੂੰ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿ ਰਹੇ ਹਨ ਕਿ ਮੈਂ ਕਿਸੇ ਨੂੰ ਵੀ ਜਿਹੜਾ ਹੈ ਅਕਾਲ ਪੁਰਖ ਤੋਂ ਉੱਪਰ ਕੋਈ ਪ੍ਰਭੂ ਨਹੀਂ ਮੰਨਦਾ, ਰੱਬ ਨਹੀਂ ਮੰਨਦਾ, ਨਾ ਕਿਸੇ ਦੀ ਮੈਂ ਕੋਈ ਕਿਸੇ ਨੂੰ ਮੰਨ ਕੇ ਕੰਨਾਂ ਦੇ ਵਿੱਚ ਬਾਲੀਆਂ ਪਾਉਣੀਆਂ ਹੈ, ਨਾ ਮੈਂ ਕਿਸੇ ਦਾ ਦਿੱਤਾ ਹੋਇਆ ਜੋਗ ਯਾਨੀ ਭੇਖ ਧਾਰਨਾ ਹੈ, ਨਾ ਹੀ ਮੈਂ ਕਿਸੇ ਦੇ ਦੱਸੇ ਹੋਏ ਪਖਾਣਾਂ ਨੂੰ ਪੂਜਣਾ ਹੈ। ਸੋ ਮੈਂ ਜਿਸ ਤਰੀਕੇ ਮੈਨੂੰ ਅਕਾਲ ਪੁਰਖ ਨਿਰੰਕਾਰ ਜੀ ਨੇ ਬਚਨ ਕਰੇ ਹਨ, ਮੈਂ ਉਹਨਾਂ ਬਚਨਾਂ ਨੂੰ ਮੰਨ ਕਰਕੇ, ਉਹਨਾਂ ਬਚਨਾਂ ਦੇ ਉੱਤੇ ਚੱਲ ਕਰਕੇ ਤੇ ਅੱਗੇ ਜਿਹੜੀ ਲੁਕਾਈ ਹੈ, ਲੁਕਾਈ ਨੂੰ ਵੀ ਉਸੇ ਹੀ ਬਚਨਾਂ ਦਾ ਗਿਆਨ ਕਰਵਾ ਕਰਕੇ ਉਸ ਅਕਾਲ ਪੁਰਖ ਦੇ ਲੜ ਲਾਉਣਾ ਹੈ। ਪਖਾਨ ਪੂਜ ਹੋ ਨਹੀਂ, ਨਾ ਭੇਖ ਭੀਜ ਹੋ ਕਹੀ, ਅਨੰਤ ਨਾਮ ਗਾਏ ਹੂੰ, ਪਰਮ ਪੁਰਖ ਪਾਏ ਹੂੰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਰਹੇ ਕਿ ਮੈਂ ਕੋਈ ਪੱਥਰ ਨਹੀਂ ਪੂਜਣੇ, ਮੈਂ ਕੋਈ ਤਵੀਤ ਗਲ 'ਚ ਨਹੀਂ ਪਾਣੇ, ਕੋਈ ਭੇਖ ਨਹੀਂ ਧਾਰਨਾ, ਕੋਈ ਵੀ ਮੈਂ ਐਸਾ ਜਿਹੜਾ ਪਖੰਡ ਹੈ ਜਾਂ ਮੈਂ ਕੋਈ ਐਸਾ ਭੇਖ ਹੈ ਜੋ ਦੁਨੀਆ ਦੇ ਉੱਤੇ ਪਹਿਲਾਂ ਚੱਲ ਰਿਹਾ ਹੈ, ਸ੍ਰਿਸ਼ਟੀ ਦੇ ਉੱਤੇ ਚੱਲ ਰਿਹਾ ਹੈ, ਮੈਂ ਉਹ ਨਹੀਂ ਕਰਨਾ ਹੈ। ਮੈਨੂੰ ਜੋ ਨਾਮ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਨਿਰੰਕਾਰ ਜੀ ਨੇ ਦੱਸਿਆ, ਮੈਂ ਉਹੀ ਜਪਾਂਗਾ ਤੇ ਮੈਂ ਉਸੇ ਹੀ ਨਾਮ ਤੋਂ ਪਰਮ ਪੁਰਖ ਨੂੰ ਪਾਵਾਂਗਾ। ਜਟਾ ਨਾ ਸੀਸ ਧਾਰਹੁ, ਨਾ ਮੁੰਦਰਿਕਾ ਸੋ ਧਾਰਹੁ, ਨਾ ਕਾਨ ਕਾਹੂ ਕੀ ਧਰੋ, ਕਹਿਓ ਪ੍ਰਭੂ ਸੋ ਮੈਂ ਕਰੋ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿ ਰਹੇ ਹਨ ਕਿ ਮੈਂ ਸੀਸ ਤੇ ਕੋਈ ਜਟਾ ਨਹੀਂ ਧਾਰਨੀਆਂ, ਮੈਂ ਜਟਾਧਾਰੀ ਸਾਧੂ ਨਹੀਂ ਬਣਨਾ, ਮੈਂ ਕੰਨਾਂ ਦੇ ਵਿੱਚ ਕੋਈ ਮੁੰਦਰਾਂ ਨਹੀਂ ਪਾਉਣੀਆਂ। ਜਿਸ ਤਰ੍ਹਾਂ ਦੂਸਰੇ ਮੱਤ ਦੇ ਜਿਹੜੇ ਲੋਕ ਸਨ, ਉਦਾਸੀਨ ਮੱਤ ਦੇ ਲੋਕ ਜਾਂ ਜੋਗੀ ਮੱਤ ਦੇ ਜਿਹੜੇ ਲੋਕ ਸਨ, ਉਹ ਸਾਧੂ ਆਪਣੇ ਕੰਨਾਂ ਨੂੰ ਪਾੜ ਕਰਕੇ ਮੁੰਦਰ ਮੁੰਦਰਾਂ ਗਲ 'ਚ ਪਾ ਕਰਕੇ ਜੋਗ ਧਾਰਨ ਕਰ ਲੈਂਦੇ ਸੀ। ਤੇ ਜਟਾਧਾਰੀ ਜਿਹੜੇ ਸਾਧੂ ਹੋਏ ਆ, ਉਹ ਸਿਰ ਤੇ ਜਟਾ ਬਣਾ ਕਰਕੇ ਜਟਾ ਦੇ ਨਾਲ ਕਈ ਕਈ ਦਿਨ, ਕਈ ਕਈ ਮਹੀਨੇ, ਕਈ ਕਈ ਸਦੀਆਂ ਪੇੜਾਂ ਨਾਲ ਬੰਨ੍ਹ ਕਰਕੇ ਜਾਂ ਖੁੰਡੀ ਨਾਲ ਬੰਨ੍ਹ ਕਰਕੇ, ਖੂੰਟੇ ਨਾਲ ਬੰਨ੍ਹ ਕਰਕੇ ਤਪ ਕਰਿਆ ਕਰਦੇ ਸੀ ਕਿ ਉਹ ਉਸ ਨਿਰੰਕਾਰ ਨੂੰ ਪ੍ਰਾਪਤ ਕਰ ਲੈਣਗੇ। ਪਰ ਨਹੀਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਮੈਂ ਨਹੀਂ ਇਸ ਤਰੀਕੇ ਦਾ ਕੁਛ ਵੀ ਕਰਨਾ, ਨਾ ਮੈਂ ਇਹੋ ਜਿਹਾ ਕੋਈ ਭੇਖ ਜਿਹੜਾ ਹੈ ਧਾਰਨਾ ਹੈ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅੱਗੇ ਬਚਨ ਕਰਦੇ ਨੇ, ਪਾਤਸ਼ਾਹ ਜੀ ਨੇ ਕਿਹਾ ਹੈ ਕਿ ਨਾ ਮੈਂ ਕਿਸੇ ਦੀ ਕੀਤੀ ਹੋਈ ਮਹਿਮਾ ਨੂੰ, ਕਿ ਕਿਸੇ ਹੋਰ ਦੀ ਮਹਿਮਾ ਕੋਈ ਸਾਧੂ ਜਨ ਕਰ ਰਹੇ ਨੇ, ਮੈਂ ਉਹਨਾਂ ਵੱਲ ਕੰਨ ਵੀ ਨਹੀਂ ਕਰਨਾ ਹੈ। ਸੋ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਹਨ, ਕਹਿਓ ਪ੍ਰਭੂ ਸੋ ਮੈਂ ਕਰੂੰ, ਤੇ ਮੈਂ ਉਸੇ ਤਰੀਕੇ ਹੀ ਕਰਨਾ ਹੈ ਜਿਸ ਤਰੀਕੇ ਮੈਨੂੰ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਗੁਰਦੇਵ ਜੀ ਨੇ ਬਚਨ ਕਰਿਆ ਹੈ ਤੇ ਆਖਿਆ ਹੈ, ਮੈਂ ਉਸੇ ਤਰੀਕੇ ਹੀ ਲੋਕਾਈ ਨੂੰ ਜਿਹੜਾ ਹੈ ਉਸ ਨਿਰੰਕਾਰ ਦੇ ਨਾਲ ਜੋੜਨਾ ਕਰਨਾ ਹੈ।
ਭਜੋ ਸੋ ਏਕ ਨਾਮਯੰ, ਜੋ ਕਾਮ ਸਰਬ ਠਾਵਯੰ, ਨਾ ਜਾਪ ਆਨ ਕੋ ਜਪੋ, ਨਾ ਔਰ ਥਾਪਨਾ ਥਪੋ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਕਹਿ ਰਹੇ ਹਨ ਵੀ ਮੈਨੂੰ ਜੋ ਨਾਮ, ਜੋ ਸਿਮਰਨ ਮੇਰੇ ਗੁਰਦੇਵ ਅਕਾਲ ਪੁਰਖ ਨੇ ਬਖਸ਼ਿਆ ਹੈ, ਮੈਂ ਉਸੇ ਨੂੰ ਹੀ ਜਪਣਾ ਕਰਾਂਗਾ। ਤੋ ਮੇਰਾ ਉਹੀ ਇੱਕ ਕੰਮ ਹੈ, ਉਹੀ ਮੇਰਾ ਜਿਹੜਾ ਆਉਣ ਵਾਲਾ ਮਨੋਰਥ ਹੈ, ਉਹੀ ਮੈਂ ਕਰਨਾ ਹੈ। ਮੈਂ ਸਿਰਫ ਜਿਹੜਾ ਨਾਮ ਹੈ ਉਹ ਉਸ ਅਕਾਲ ਪੁਰਖ ਦਾ ਜਪਣਾ ਹੈ ਔਰ ਲੁਕਾਈ ਨੂੰ ਵੀ ਜਪਾਉਣਾ ਹੈ। ਮੈਂ ਕੋਈ ਔਰ ਥਾਪਨਾ ਨਾ, ਨਾ ਔਰ ਥਾਪਨਾ ਥਪੂੰ, ਮੈਂ ਹੋਰ ਕੋਈ ਥਾਪਨਾ ਨਹੀਂ ਕਰਨੀ ਕਿ ਮੈਂ ਕੋਈ ਪੱਥਰ ਦੇ ਨਾਲ, ਕਿਸੇ ਹੋਰ ਦੇ ਨਾਲ, ਜਾਂ ਮੈਂ ਕਿਸੇ ਮੜੀ ਮਥਾਣੀ ਗੌਰ ਦੇ ਨਾਲ ਜਿਹੜਾ ਹੈ ਲੋਕਾਈ ਨੂੰ ਜੋੜ ਲਵਾਂ। ਨਹੀਂ, ਮੈਂ ਸਿਰਫ ਓਨਾ ਕੁ ਕੰਮ ਕਰਨਾ ਹੈ ਜੋ ਮੇਰੇ ਗੁਰਦੇਵ ਨੇ ਮੈਨੂੰ ਕਹਿ ਕਰਕੇ ਇਸ ਧਰਤੀ ਮਾਤ ਲੋਕ ਦੇ ਉੱਤੇ ਭੇਜਿਆ ਹੈ। ਬੇਅੰਤ ਨਾਮ ਧਿਆਏ ਹੂੰ, ਪਰਮ ਜੋਤ ਪਾਏ ਹੂੰ, ਨਾ ਧਿਆਨ ਆਨ ਕੋ ਧਰੋ, ਨਾ ਨਾਮ ਆਨ ਉਚਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ, ਮੇਰੇ ਤੋਂ ਪਹਿਲਾਂ ਜਿਹੜੇ ਆਏ ਨੇ ਉਹਨਾਂ ਨੇ ਬੇਅੰਤ ਨਾਮ ਜਿਹੜੇ ਰਖਾ ਲਏ ਤੇ ਨਾਮ ਧਿਆ ਲਏ। ਉਹਨਾਂ ਨੇ ਨਾਮ ਜਿਹੜੇ ਹੈ ਬੇਅੰਤ ਜਿਹੜੇ ਆਪਣੇ ਰਖਾਏ ਔਰ ਆਪਣੀ ਸੋਭਾ ਕਰਾਈ। ਉਹਨਾਂ ਵਿੱਚੋਂ ਕਿਸੇ ਨੇ ਵੀ ਕੋਈ ਜੋਤ ਨਹੀਂ ਪਾਈ, ਯਾਨੀ ਅਕਾਲ ਪੁਰਖ ਦੀ ਜੋਤ ਨਾਲ ਕੋਈ ਧਿਆਨ ਨਹੀਂ ਧਰਿਆ ਹੈ, ਨਾ ਹੀ ਅਕਾਲ ਪੁਰਖ ਦਾ ਨਾਮ ਉਚਾਰਿਆ ਹੈ, ਨਾ ਹੀ ਜਿਹੜਾ ਹੈ ਲੋਕਾਈ ਨੂੰ ਉਸ ਅਕਾਲ ਪੁਰਖ ਨਾਲ ਜੋੜਿਆ ਹੈ। ਤਵਕ ਨਾਮ ਰਤਿਅੰਗ, ਨਾ ਆਨ ਮਾਨ ਮਤਿਅੰਗ, ਪਰਮ ਧਿਆਨ ਧਾਰਿਅੰਗ, ਅਨੰਤ ਪਾਪ ਟਾਰਿਅੰਗ। ਔਰ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ ਵੀ ਅਕਾਲ ਪੁਰਖ ਨੇ ਸ੍ਰਿਸ਼ਟੀ ਜਦੋਂ ਬਣਾਈ ਤੇ ਸ੍ਰਿਸ਼ਟੀ ਬਣਾਉਣ ਤੋਂ ਬਾਅਦ ਜਿਹੜਾ ਲੋਕਾਂ ਵਿੱਚ ਆ ਕਰਕੇ ਜਦੋਂ ਦੇਵੀ ਦੇਵਤੇ ਜੋ ਅਕਾਲ ਪੁਰਖ ਜੀ ਨੇ ਰਚੇ, ਜਿਸ ਦੀ ਅਸੀਂ ਵਿਆਖਿਆ ਦੋ ਦਿਨ ਪਹਿਲਾਂ ਵੀ ਸਰਵਣ ਕਰੀ ਸੀ ਕਥਾ ਦੇ ਵਿੱਚ, ਵੀ ਕਿਸ ਤਰੀਕੇ ਅਕਾਲ ਪੁਰਖ ਜੀ ਨੇ ਸ੍ਰਿਸ਼ਟੀ ਬਣਾ ਕਰਕੇ ਪਹਿਲਾਂ ਰਾਖਸ਼, ਫਿਰ ਦੇਵੀ ਦੇਵਤੇ, ਸਾਧੂ ਜਨ, ਮਹਾਤਮਾ, ਔਲੀਏ, ਪੀਰ, ਪੈਗੰਬਰ, ਠੀਕ ਹੈ, ਜਟਾਧਾਰੀ, ਹੋਰ ਵੀ ਕਈ ਜਿਹੜੇ ਬਣਾਏ, ਪਰ ਉਹਨਾਂ ਨੇ ਕੀ ਕੀਤਾ, ਆ ਕਰਕੇ ਆਪਣਾ ਨਾਮ ਦੀ ਸੋਭਾ ਕਰਾ ਕਰਕੇ ਦੁਨੀਆ ਦੇ ਉੱਤੇ ਆਪਣਾ ਹੀ ਡੰਕਾ ਵਜਵਾਇਆ, ਪਰ ਕਿਸੇ ਨੇ ਵੀ ਉਸ ਸਤਿਗੁਰ ਸੱਚੇ ਅਕਾਲ ਪੁਰਖ ਦਾ ਨਾਮ ਕਿਸੇ ਨੇ ਨਹੀਂ ਜਪਾਇਆ। ਸੋ ਉਹਨਾਂ ਨੇ ਇਸ ਤਰੀਕੇ ਕਰਦੇ ਹੋਏ ਲੱਖਾਂ ਹੀ ਕਰੋੜਾਂ ਪਾਪ ਜਿਹੜੇ ਹੈ ਆਪਣੇ ਸਿਰ ਉੱਤੇ ਲੈ ਲਏ ਹਨ। ਤੁਮੇਵ ਰੂਪ ਰਾਚੰਗ, ਨਾ ਆਨ ਦਾਨ ਮਾਚੰਗ, ਤਵਕ ਨਾਮ ਉਚਰਿਅੰਗ, ਅਨੰਤ ਦੁਖ ਟਾਰਿਅੰਗ।
ਹੁਣ ਅਕਾਲ ਪੁਰਖ ਜੀ ਦੀ ਨਿਆਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਵੀ ਅਕਾਲ ਪੁਰਖ ਜੀ ਨੇ ਜੋ ਨਾਮ ਦੱਸ ਕੇ ਭੇਜਿਆ ਸੀ, ਉਹਨਾਂ ਵਿੱਚੋਂ ਕਿਸੇ ਨੇ ਵੀ ਉਹ ਨਾਮ ਨਹੀਂ ਜਪਾਇਆ, ਸਗੋਂ ਅਲੱਗ-ਅਲੱਗ ਰੂਪ ਧਾਰਨ ਕਰ ਕਰਕੇ ਲੋਕਾਈ ਨੂੰ ਡਰਾਇਆ ਧਮਕਾਇਆ ਵੀ ਉਹਨਾਂ ਨੂੰ ਇਹੀ ਕਿਹਾ ਵੀ ਅਸੀਂ ਤੁਹਾਡੇ ਠਾਕੁਰ ਹਾਂ, ਸਾਨੂੰ ਹੀ ਤੁਸੀਂ ਜਿਹੜਾ ਹੈ ਜਪਣਾ ਕਰਨਾ ਹੈ। ਸੋ ਜਦੋਂ ਲੋਕਾਈ ਨੇ ਵੀ ਉਹਨਾਂ ਦਾ ਡਰ ਮੰਨ ਕਰਕੇ ਉਹਨਾਂ ਦਾ ਨਾਮ ਉਚਾਰਿਆ ਤੇ ਉਹਨਾਂ ਨੇ ਇਸ ਤਰੀਕੇ ਨਾਮ ਉਚਾਰਨ ਕਰਕੇ ਆਪਣੇ ਆਪ ਨੂੰ ਦੁੱਖ ਹੀ ਦਿੱਤੇ, ਦੁੱਖਾਂ ਦਾ ਭਾਗੀ ਹੀ ਬਣਾਇਆ ਹੈ। ਚੌਪਈ। ਜਿਨ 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 ਨਾਮ ਤਿਹਾਰੋ ਧਿਆਇਆ, ਦੂਖ ਪਾਪ ਤਿਨ ਨਿਕਟ ਨ ਆਇਆ। ਜੇ ਜੇ ਔਰ ਧਿਆਨ ਕੋ ਧਰੀ, ਬਹਿਸ ਬਹਿਸ ਬਾਦਨ ਤੇ ਮਰੀ। ਹੁਣ ਅਕਾਲ ਪੁਰਖ ਜੀ ਨੂੰ ਕਲਗੀਧਰ ਪਾਤਸ਼ਾਹ ਜੀ ਅਕਾਲ ਪੁਰਖ ਜੀ ਦੇ ਨਿਆਈ ਕਹਿ ਰਹੇ ਹਨ ਵੀ ਜਿਨ੍ਹਾਂ ਜਿਨ੍ਹਾਂ ਨੇ ਤੁਹਾਡਾ ਨਾਮ ਜਪਿਆ, ਯਾਨੀ ਕੁਛ, ਕਿਉਂਕਿ ਇਸ ਤਰ੍ਹਾਂ ਨਹੀਂ ਸੀ ਵੀ ਹਰ ਕੋਈ ਜਿਹੜਾ ਹੈ ਉਹ ਸਿਰਫ ਪੱਥਰਾਂ ਨੂੰ ਹੀ ਪੂਜਦਾ ਸੀ ਜਾਂ ਗੋਲ ਮਸਾਨੀ ਮੜਿਆਂ ਨੂੰ ਪੂਜਦਾ ਸੀ ਜਾਂ ਕਿਸੇ ਦੇ ਪਿੱਛੇ ਲੱਗਾ ਹੋਇਆ ਸੀ, ਕਿਸੇ ਸਾਧੂ ਸੰਤ ਦੇ ਪਿੱਛੇ ਲੱਗਾ ਹੋਇਆ ਸੀ। ਨਹੀਂ, ਕੁਛ ਗਿਆਨਵਾਨ ਐਸੇ ਵੀ ਸਨ, ਕਿਉਂਕਿ ਅਸੀਂ ਪਹਿਲੇ ਵੀ ਪ੍ਰਸੰਗ ਦੇ ਵਿੱਚ ਇਹ ਜਿਹੜਾ ਹੈ ਸਰਵਣ ਕਰਿਆ ਸੀਗਾ ਕਿ ਕੁਛ ਐਸੇ ਵੀ ਸੀ ਜਿਨ੍ਹਾਂ ਦੇ ਉੱਤੇ ਸਤਿਗੁਰ ਦੀ ਵਿਸ਼ੇਸ਼ ਕਿਰਪਾ ਹੋਈ, ਕਿਉਂਕਿ ਅੱਜ ਵੀ ਇਸ ਤਰ੍ਹਾਂ ਹੁੰਦਾ ਹੀ ਹੈ, ਕਈ ਐਸੇ ਸਾਧੂ ਜਨ ਹਨ ਜਿਨ੍ਹਾਂ ਉੱਤੇ ਵਿਸ਼ੇਸ਼ ਕਿਰਪਾ ਕਲਗੀਧਰ ਮਹਾਰਾਜ ਜੀ ਦੀ, ਅਕਾਲ ਪੁਰਖ ਜੀ ਦੀ ਹੈ, ਜਿਨ੍ਹਾਂ ਨੂੰ ਗਿਆਨ ਹੁੰਦਾ ਹੈ। ਸੋ ਗਿਆਨ ਹੋਣ ਨਾਲ ਉਹ ਜਨਮ ਮਰਨ ਤੋਂ ਰਹਿਤ ਹੋ ਜਾਂਦੇ ਹਨ ਤੇ ਦੁੱਖਾਂ ਜਾਂ ਸੁੱਖਾਂ ਦਾ ਉਹਨਾਂ ਨੂੰ ਕੋਈ ਵੀ ਜਿਹੜਾ ਹੈ ਫਰਕ ਨਹੀਂ ਪੈਂਦਾ। ਸੋ ਉਸੇ ਤਰੀਕੇ ਇੱਥੇ ਕਲਗੀਧਰ ਪਾਤਸ਼ਾਹ ਜੀ ਬਚਨ ਕਰ ਰਹੇ ਹਨ ਵੀ ਜਿਨ੍ਹਾਂ ਜਿਨ੍ਹਾਂ ਨੇ ਤੁਹਾਡਾ ਨਾਮ ਧਿਆਇਆ ਹੈ, ਉਹਨਾਂ ਦੇ ਲਾਗੇ ਦੁੱਖ ਜਾਂ ਪਾਪ ਉਹਨਾਂ ਦੇ ਨੇੜੇ ਨਹੀਂ ਆਇਆ। ਕਹਿਣ ਦਾ ਭਾਵ ਇਹ ਨਹੀਂ ਹੈ ਕਿ ਜਿਨ੍ਹਾਂ ਨੇ ਬਾਣੀ ਪੜ੍ਹੀ, ਜਿਨ੍ਹਾਂ ਨੇ ਨਾਮ ਧਿਆਇਆ, ਉਹਨਾਂ ਨੂੰ ਦੁੱਖ ਨਹੀਂ ਆਉਂਦੇ। ਦੁੱਖ ਆਉਂਦੇ ਨੇ, ਪਰ ਜਿਹੜੇ ਉਸ ਅਕਾਲ ਪੁਰਖ ਤੇ ਅਕੀਦਾ ਕਰ ਲੈਣ, ਉਸ ਅਕਾਲ ਪੁਰਖ ਤੇ ਭਰੋਸਾ ਕਰ ਲੈਣ, ਸੱਚੇ ਦਿਲੋਂ ਉਸ ਅਕਾਲ ਪੁਰਖ ਨੂੰ ਮੰਨਦੇ ਹਨ ਤੇ ਉਸ ਦੀ ਰਜ਼ਾ ਤੋਂ ਬਾਹਰ ਨਹੀਂ ਨਾ ਚੱਲਦੇ, ਤੇ ਜਦੋਂ ਉਹਨਾਂ ਤੇ ਕੋਈ ਦੁੱਖ ਹੁੰਦਾ ਹੈ ਤੇ ਉਹ ਅਕਾਲ ਪੁਰਖ ਅੱਗੇ ਅਰਦਾਸ ਕਰਕੇ ਇਹੀ ਕਹਿੰਦੇ ਨੇ ਵੀ ਸੁੱਖ ਦੁੱਖ ਸਾਰੇ ਤੇਰੇ ਦਿੱਤੇ ਹੋਏ ਹਨ, ਸਾਨੂੰ ਬਸ ਇਹਨਾਂ ਦੁੱਖਾਂ ਜਾਂ ਸੁੱਖਾਂ ਨੂੰ ਜਿਹੜਾ ਹੈ ਉਹ ਹੱਲਣ ਦਾ ਜਿਹੜਾ ਬਲ ਬਖਸ਼ੋ, ਇਹਨਾਂ ਨੂੰ ਜਿਹੜਾ ਹੈ ਅਸੀਂ ਦੁੱਖਾਂ ਨੂੰ ਸੁੱਖਾਂ ਨੂੰ ਉਸੇ ਤਰੀਕੇ ਜੀਂਦਾ ਜੀਈਏ ਜਿੱਦਾਂ ਪਹਿਲਾਂ ਆਪਾਂ ਜੀਵਨ ਜੀਂਦੇ ਰਹੇ ਹਾਂ। ਸੋ ਦੁੱਖ ਪਾਪ ਤਿਨ ਨਿਕਟ ਨਾ ਆਇਆ, ਕਿ ਉਹਨਾਂ ਦੇ ਦੁੱਖ ਪਾਪ ਉਹਨਾਂ ਦੇ ਨੇੜੇ ਨਹੀਂ ਆਇਆ। ਜੇ ਜੇ ਔਰ ਧਿਆਨ ਕੋ ਧਰੀ, ਜਿਨ੍ਹਾਂ ਨੇ ਤੁਹਾਨੂੰ ਛੱਡ ਕੇ, ਅਕਾਲ ਪੁਰਖ ਨੂੰ ਛੱਡ ਕੇ, ਕਲਗੀਧਰ ਪਾਤਸ਼ਾਹ ਕਹਿ ਰਹੇ ਨੇ, ਅਕਾਲ ਪੁਰਖ ਨੂੰ ਛੱਡ ਕਰਕੇ ਕਿਸੇ ਹੋਰ ਦਾ ਧਿਆਨ ਧਰਿਆ ਹੈ, ਕਿਸੇ ਹੋਰ ਨੂੰ ਰੱਬ ਮੰਨਿਆ ਹੈ। ਬਾਕੀ ਦੇਖਿਆ ਜਾਵੇ ਤਾਂ ਅਕਾਲ ਪੁਰਖ ਤਾਂ ਇੱਕ ਹੀ ਹੈ। ਹਾਂ, ਉਹ ਅਲੱਗ ਗੱਲ ਹੈ ਕਿ ਅੱਜ ਅਸੀਂ ਅਲੱਗ-ਅਲੱਗ ਨਾਮਾਂ ਤੋਂ, ਅਲੱਗ-ਅਲੱਗ ਰਿਸ਼ਤਿਆਂ ਤੋਂ, ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਾ ਹਾਂ ਕਿ ਕੋਈ ਮਾਂ ਕਰਕੇ, ਕੋਈ ਪਿਓ ਕਰਕੇ, ਕੋਈ ਭਾਈ ਕਰਕੇ, ਕੋਈ ਬੰਧਪ ਕਰਕੇ, ਕੋਈ ਦੋਸਤ, ਕੋਈ ਮਿੱਤਰ, ਕੋਈ ਸਖਾ ਸਮਝ ਕਰਕੇ ਜਿਹੜਾ ਹੈ ਅਕਾਲ ਪੁਰਖ ਨੂੰ ਪੂਜਦਾ ਤੇ ਧਿਆਉਂਦਾ ਹੈ। ਸੋ ਉਸੇ ਤਰੀਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਕੋਈ ਆਪ ਜੀ ਦਾ ਨਾਮ ਭੁੱਲ ਕਰਕੇ ਕਿਸੇ ਹੋਰ ਨੂੰ ਧਿਆਉਂਦਾ ਹੈ, ਤਾਂ ਉਹ ਜਿਹੜਾ ਹੈ ਬਾਰ-ਬਾਰ ਮਰਦਾ ਤੇ ਜੰਮਦਾ ਹੈ, ਉਹ ਜਨਮ ਮਰਨ ਦੇ ਗੇੜ ਵਿੱਚ ਆਉਂਦਾ ਹੈ। ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਜਹਾ ਜਹਾ ਤੁਮ ਧਰਮ ਵਿਥਾਰੋ, ਦੁਸ਼ਟ ਦੋਖੀਅਨ ਪਕਰ ਪਛਾਰੋ। ਹੁਣ ਕਲਗੀਧਰ ਪਾਤਸ਼ਾਹ ਜੀ ਦੱਸ ਰਹੇ ਹਨ, ਬਚਨ ਕਰ ਰਹੇ ਹਨ, ਗੁਰਦੇਵ ਜੀ ਨੇ ਕਿਹਾ ਵੀ ਤੁਸੀਂ ਜਿਹੜਾ ਕਾਜ ਮੈਂ ਤੁਹਾਨੂੰ ਦਿੱਤਾ ਹੈ, ਹਮ ਵੀ ਮੈਂ ਉਸੇ ਕਾਜ ਤੋਂ, ਕਲਗੀਧਰ ਪਾਤਸ਼ਾਹ ਗੁਰਦੇਵ ਜੀ ਦੀ ਨਿਆਈ ਕਹਿ ਰਹੇ ਹਨ ਵੀ ਮੈਂ ਇਸੇ ਕਾਜ ਵਾਸਤੇ ਆਇਆ ਹਾਂ ਕਿ ਮੈਨੂੰ ਅਕਾਲ ਪੁਰਖ ਜੀ ਨੇ ਆਪਣਾ ਨਾਮ ਦੇ ਕਰਕੇ, ਆਪਣਾ ਪੁੱਤ ਬਣਾ ਕਰਕੇ ਇਸ ਧਰਤੀ ਤੇ ਅਕਾਲ ਪੁਰਖ ਜੀ ਨੇ ਭੇਜਿਆ ਹੈ। ਸੋ ਮੈਂ ਹੁਣ ਆ ਕਰਕੇ ਇਸ ਮਾਤ ਲੋਕ ਤੇ ਉਹਨਾਂ ਦਾ ਨਾਮ ਜਪਾਣਾ ਕਰਨਾ ਹੈ। ਸੋ ਮੈਂ ਇਸੇ ਕਾਜ ਵਾਸਤੇ ਆਇਆ ਹਾਂ ਤੇ ਮੈਂ ਜਿਹੜਾ ਹੈ ਗੁਰਦੇਵ ਵੱਲੋਂ ਧਰਮ ਵਾਸਤੇ ਹੀ ਇਸ ਮਾਤ ਲੋਕ ਤੇ ਪਠਾਇਆ ਹੋਇਆ, ਧਰਮ ਨੂੰ ਚਲਾਉਣ ਵਾਸਤੇ ਹੀ ਇਸ ਧਰਤੀ ਤੇ ਭੇਜਿਆ ਗਿਆ ਹਾਂ। ਤੇ ਜਿੱਥੇ ਜਿੱਥੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੱਸ ਰਹੇ ਹਨ ਕਿ ਅਕਾਲ ਪੁਰਖ ਜੀ ਕਹਿ ਰਹੇ ਹਨ ਕਿ ਜਿੱਥੇ ਕਹਿੰਦੇ ਹਨ, ਜਿੱਥੇ ਜਿੱਥੇ ਵੀ ਤੂੰ ਧਰਮ ਦਾ ਪ੍ਰਚਾਰ ਕਰੇਗਾ, ਪ੍ਰਚਾਰ ਕਰੇਗਾ, ਉੱਥੇ ਉੱਥੇ ਦੁਸ਼ਟਾਂ ਨੂੰ ਫੜ ਫੜ ਕੇ ਮਾਰਨਾ ਵੀ ਹੈ, ਦੁਸ਼ਟਾਂ ਨੂੰ ਜਿਹੜਾ ਹੈ ਖਤਮ ਵੀ ਕਰਨਾ ਹੈ। ਯਹੀ ਕਾਜ ਤਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਹੁਣ ਕਲਗੀਧਰ ਪਾਤਸ਼ਾਹ ਜੀ ਅਕਾਲ ਪੁਰਖ ਗੁਰਦੇਵ ਜੀ ਦੀ ਨਿਆਈ ਕਹਿ ਰਹੇ ਹਨ ਵੀ ਮੈਂ ਇਸੇ ਹੀ ਕਾਜ ਵਾਸਤੇ ਧਰਤੀ ਤੇ ਜਨਮ ਲਿਆ ਹੈ, ਅਵਤਾਰ ਲਿਆ ਹੈ ਇਸ ਮਾਤ ਲੋਕ ਤੇ। ਤੇ ਸਾਧੂ ਸੰਤ ਸਭ ਜਨ ਜਿਹੜੇ ਉਸ ਅਕਾਲ ਪੁਰਖ ਦੀ ਆਗਿਆ 'ਚ ਚੱਲਣ ਵਾਲੇ ਹਨ, ਉਹ ਇਸ ਗੱਲ ਨੂੰ ਸਮਝ ਲੈਣ, ਮੈਂ ਸਿਰਫ ਆਇਆ ਹਾਂ ਇਸ ਅਕਾਲ ਮਾਤ ਲੋਕ ਤੇ ਜਿਹੜਾ ਧਰਮ ਨੂੰ ਚਲਾਉਣ ਵਾਸਤੇ, ਉਸ ਸੱਚੇ ਧਰਮ ਨੂੰ ਜੋ ਕਿ ਅਕਾਲ ਪੁਰਖ ਦਾ ਬਣਾਇਆ ਹੋਇਆ ਹੈ, ਅਕਾਲ ਪੁਰਖ ਦਾ ਬਖਸ਼ਿਆ ਹੋਇਆ ਹੈ, ਮੈਂ ਉਸ ਧਰਮ ਨੂੰ ਚਲਾਉਣ ਵਾਸਤੇ ਹੀ ਇਸ ਤੇ ਆਇਆ ਹਾਂ। ਤੇ ਜਿੰਨੇ ਵੀ ਦੁਸ਼ਟ ਦੈਤ ਜਿਹੜੇ ਕਿ ਲੋਕਾਈ ਨੂੰ ਤੰਗ ਕਰਦੇ ਹਨ ਜਾਂ ਲੋਕਾਈ ਨੂੰ ਅਤਿਆਚਾਰ ਦੇ ਨਾਲ ਕਰਦੇ ਹਨ ਤੇ ਲੋਕਾਈ ਨੂੰ ਲੁੱਟਦੇ ਘਸੁੱਟਦੇ ਹਨ, ਮੈਂ ਉਹਨਾਂ ਸਭ ਦਾ ਜਿਹੜਾ ਹੈ ਉਹ ਉਪਾਅ ਕਰਨ ਵਾਸਤੇ ਆਇਆ ਹਾਂ। ਉਹਨਾਂ ਦੁਸ਼ਟਾਂ ਨੂੰ ਜੋ ਬਣਦੀ ਹੋਈ ਸਜ਼ਾ ਹੈ ਜਾਂ ਉਹਨਾਂ ਦਾ ਕੀਤਾ ਹੋਇਆ ਜਿਹੜਾ ਕਰਮ ਦਾ ਫਲ ਹੈ, ਉਹ ਦੇਣ ਆਇਆ ਹਾਂ। ਜੇ ਜੇ ਭਏ ਪਹਿਲ ਅਵਤਾਰਾ, ਆਪ ਆਪ ਤਿਨ ਜਾਪ ਉਚਾਰਾ। ਪ੍ਰਭ ਦੋਖੀ ਕੋਈ ਨ ਵਿਦਾਰਾ, ਧਰਮ ਕਰਨ ਕੋ ਰਾਹੁ ਨ ਡਾਰਾ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿ ਰਹੇ ਹਨ ਕਿ ਅਕਾਲ ਪੁਰਖ ਜੀ ਨੇ ਜਿਹੜੇ ਪਹਿਲੇ ਅਵਤਾਰ ਬਣਾਏ, ਬ੍ਰਹਮਾ, ਵਿਸ਼ਨੂੰ, ਮਹੇਸ਼, ਤੇਤੀ ਕੋਟ ਦੇਵੀ ਦੇਵਤੇ ਤੇ ਰਾਖਸ਼ਸ, ਗੰਧਰਵ ਜਾਂ ਸਾਧੂ, ਸੰਤ, ਪੀਰ, ਪੈਗੰਬਰ, ਔਲੀਏ, ਉਸ ਜਿੰਨੇ ਵੀ ਬਣਾਏ, ਉਹਨਾਂ ਨੇ ਸਤਿਗੁਰ ਅਕਾਲ ਪੁਰਖ ਦਾ ਜਿਹੜਾ ਹੈ ਨਾਮ ਨਹੀਂ ਜਪਾਇਆ ਤੇ ਨਾ ਹੀ ਕੋਈ ਵੀ ਐਸਾ ਜੋ ਕਿ ਪ੍ਰਭੂ ਦੀ ਨਿੰਦਿਆ ਕਰਦਾ ਹੈ, ਐਸੇ ਦੋਖੀ ਨੂੰ ਜਿਹੜਾ ਹੈ ਪਛਾਣਿਆ ਹੈ। ਪਰ ਆਪਣਾ ਨਾਮ ਸਭ ਨੇ ਹੀ ਜਪਾਇਆ ਹੈ, ਆਪਣੇ ਆਪ ਨੂੰ ਰੱਬ ਸਭ ਨੇ ਅਖਵਾਇਆ ਹੈ, ਪਰ ਉਹ ਅਕਾਲ ਪੁਰਖ ਦਾ ਦਿੱਤਾ ਹੋਇਆ ਮੰਤਵ ਕਦੀ ਕਿਸੇ ਨੇ ਪੂਰਾ ਨਹੀਂ ਕੀਤਾ, ਨਾ ਹੀ ਲੋਕਾਈ ਨੂੰ ਉਸ ਅਕਾਲ ਪੁਰਖ ਦੇ ਦੱਸੇ ਹੋਏ ਧਰਮ ਜਾਂ ਰਾਹ ਦੇ ਉੱਤੇ ਚੱਲਣ ਵਾਸਤੇ ਕਿਸੇ ਨੇ ਪ੍ਰੇਰਿਆ ਹੈ। ਜੇ ਜੇ ਗੌਸ ਅੰਬੀਆ ਭਏ, ਮੈਂ ਮੈਂ ਕਰਤ ਜਗਤ ਤੇ ਗਏ। ਮਹਾਪੁਰਖ ਕਾਹੂ ਨਾ ਪਛਾਨਾ, ਕਰਮ ਧਰਮ ਕੋ ਕਿਛੂ ਨਾ ਜਾਣਾ। ਗੌਸ ਹੁੰਦੇ ਨੇ ਜਿਹੜੇ ਗੰਧਰਵ ਕਹਿ ਲਓ, ਪੁਰਾਣੇ ਸਮੇਂ ਦੇ ਵਿੱਚ ਸਾਧੂ, ਸੰਤ, ਗੰਧਰਵ ਮਹਾਂਪੁਰਖ ਹੁੰਦੇ ਸੀ। ਤਾਂ ਇੱਥੇ ਕਲਗੀਧਰ ਪਾਤਸ਼ਾਹ ਕਹਿ ਰਹੇ ਹਨ ਕਿ ਅਕਾਲ ਪੁਰਖ ਜੀ ਨੇ ਜਿਹੜੇ ਗੌਸ ਬਣਾਏ ਸੀ, ਗੰਧਰਵ ਬਣਾਏ ਸੀ, ਉਹ ਵੀ ਮੈਂ ਮੈਂ ਕਰਦੇ ਜਗਤ ਤੋਂ ਤੁਰ ਗਏ, ਪਰ ਕਿਸੇ ਨੇ ਵੀ ਉਸ ਅਕਾਲ ਪੁਰਖ ਦੀ ਪਛਾਣ ਜਿਹੜੀ ਹੈ ਉਹ ਲੋਕਾਂ ਨਾਲ ਨਹੀਂ ਕਰਾਈ। ਕਰਮ ਧਰਮ ਦੀ ਗੱਲ ਕਿਸੇ ਨੇ ਨਹੀਂ ਦੱਸੀ, ਬਸ ਆਪਣਾ ਨਾਮ ਤੇ ਆਪਣੀ ਹੀ ਸੋਭਾ ਕਰਾਈ ਹੈ। ਅਵਰਨ ਕੀ ਆਸਾ ਕਿਛ ਨਾਹੀ, ਏਕੈ ਆਸ ਧਰੋ ਮਨ ਮਾਹੀ। ਆਨ ਆਸ ਉਪਜਤ ਕਿਛ ਨਾਹੀ, ਵਾਕੀ ਆਸ ਧਰੋ ਮਨ ਮਾਹੀ। ਹੁਣ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਆਪਣੀ ਹੀ ਸੋਭਾ ਕਰਾਈ। ਅਵਰਨ ਕੀ ਆਸ ਕਿਛ ਨਾਹੀ, ਉਹਨਾਂ ਨੇ ਕਿਸੇ ਆਪਣੇ ਅਕਾਲ ਪੁਰਖ ਦੇ ਇਸ਼ਟ ਦੀ ਸੋਭਾ ਜਿਹੜੀ ਨਹੀਂ ਕੀਤੀ ਤੇ ਉਹਨਾਂ ਨੇ ਸਿਰਫ ਲੋਕਾਂ ਨੂੰ ਇੱਕੋ ਹੀ ਆਸ ਧਰਾਈ ਵੀ ਤੁਸੀਂ ਮੇਰੀ ਪੂਜਾ ਕਰੋਗੇ ਤੇ ਮੇਰੀ ਪੂਜਾ ਕਰਦੇ ਹੀ ਤੁਹਾਨੂੰ ਜਿਹੜੀ ਹੈ ਸਾਰੀਆਂ ਆਸਾਂ ਪੂਰੀਆਂ ਹੋ ਜਾਣਗੀਆਂ। ਪਰ ਜੋ ਅਕਾਲ ਪੁਰਖ ਜੀ ਨੇ ਦਿੱਤਾ ਹੋਇਆ ਮਨੋਰਥ ਸੀ ਜਾਂ ਗਿਆਨ ਸੀ, ਉਸ ਬਾਰੇ ਕਿਸੇ ਨੇ ਵੀ ਦੱਸਣਾ ਨਹੀਂ ਕੀਤਾ ਹੈ।
ਦੋਹਰਾ। ਕੋਈ ਪੜਤ ਕੁਰਾਨ ਕੋ, ਕੋਈ ਪੜਤ ਪੁਰਾਨ, ਕਾਲ ਨਾ ਸਕਤ ਬਚਾਏ ਕੈ, ਫੋਕਟ ਧਰਮ ਨਿਦਾਨ। ਹੁਣ ਇੱਥੇ ਆਉਂਦਾ ਦੋਹਰਾ, ਠੀਕ ਹੈ ਜੀ। ਬਾਣੀ ਸਮਾਪਤ ਦੇ ਸਮੇਂ ਦੋਹਰਾ ਜਿਹੜਾ ਹੈ ਪੜ੍ਹ ਕੇ ਸਮਾਪਤ ਕੀਤੀ ਗਈ ਹੈ। ਹੁਣ ਇੱਥੇ ਕਲਗੀਧਰ ਪਾਤਸ਼ਾਹ ਜੀ ਕਹਿ ਰਹੇ ਹਨ ਵੀ ਕੋਈ ਕੁਰਾਨ ਪੜ੍ਹ ਰਿਹਾ ਹੈ, ਤੇ ਕਾਫੀ ਲੋਕਾਂ ਨੂੰ ਪਤਾ ਹੀ ਹੈ, ਇਸਲਾਮ ਧਰਮ ਦੇ ਅੰਦਰ ਸਰਵੋੱਚ ਉੱਚ ਜਿਹੜਾ ਗ੍ਰੰਥ ਮੰਨਿਆ ਜਾਂਦਾ ਹੈ, ਉਹ ਕੁਰਾਨ ਨੂੰ ਮੰਨਿਆ ਜਾਂਦਾ ਹੈ। ਉਹ ਜਿਸ ਤਰੀਕੇ ਅਸੀਂ ਦਸਮ ਗ੍ਰੰਥ ਜੀ ਦੀ ਬਾਣੀ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਅਸੀਂ ਪੜ੍ਹਦੇ ਹਾਂ, ਸਾਡੇ ਗੁਰੂ ਘਰਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਿਤਾ ਪ੍ਰਤੀ ਪ੍ਰਕਾਸ਼ ਹੁੰਦਾ ਹੈ ਤੇ ਨਿਤਾ ਪ੍ਰਤੀ ਹੀ ਨਿਤਨੇਮ, ਆਸਾ ਜੀ ਕੀ ਵਾਰ, ਹੋਰ ਸ਼ਬਦ, ਚੌਕੀ, ਕੀਰਤਨ ਤੇ ਫਿਰ ਸ਼ਾਮ ਨੂੰ ਰਹਿਰਾਸ ਦੇ ਪਾਠ ਕਰਕੇ ਤੇ ਫਿਰ ਕੀਰਤਨ ਸੋਹਿਲਾ ਕਰੀਏ ਦੇ ਪਾਠ ਕਰਕੇ ਕਰੀਏ ਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੁਖਾਸਨ ਕਰੀਦਾ। ਉਵੇਂ ਹੀ ਉਹਨਾਂ ਦੇ ਧਰਮ ਦੇ ਵਿੱਚ, ਇਸਲਾਮ ਧਰਮ ਦੇ ਵਿੱਚ ਕੁਰਾਨ ਨੂੰ ਜਿਹੜਾ ਹੈ ਮਹੱਤਵ ਦਿੱਤਾ ਜਾਂਦਾ ਹੈ ਤੇ ਕੁਰਾਨ ਦੀ ਜਿਹੜੀ ਪੜ੍ਹਾਈ ਹੈ, ਉਹ ਇਸਲਾਮ ਧਰਮ ਦੇ ਵਿੱਚ ਹਰ ਇੱਕ ਜੀਵ ਨੂੰ ਹੋਣੀ ਮੈਂਡੇਟਰੀ ਕਹਿੰਦੇ ਹਨ। ਸੋ ਉਸੇ ਤਰੀਕੇ ਹੀ ਕਿਹਾ ਜਾਂਦਾ ਹੈ, ਕਲਗੀਧਰ ਪਾਤਸ਼ਾਹ ਕਹਿੰਦੇ ਹਨ, ਕੋਈ ਕੁਰਾਨ ਨੂੰ ਪੜ੍ਹਦਾ ਹੈ ਤੇ ਕੋਈ ਪੁਰਾਣ। ਹੁਣ ਕੁਰਾਨ ਜਿਹੜੀ ਹੈ, ਉਹ ਬੜੀ ਹੀ ਜਿਹੜੀ ਪਾਵਨ ਜਿਹੜੀ ਬਾਣੀ ਹੈ, ਉਹ ਇਸਲਾਮ ਧਰਮ ਦੇ ਨਬੀਆਂ ਵੱਲੋਂ ਉਚਾਰਨ ਕੀਤੀ ਹੋਈ। ਕਿਹਾ ਜਾਂਦਾ ਹੈ ਵੀ ਕੁਰਾਨ ਦੇ ਬਾਰੇ ਇਸਲਾਮ ਧਰਮ ਵਾਲੇ ਕਹਿੰਦੇ ਨੇ ਕਿ ਉਹ ਖੁਦ ਖੁਦਾ ਨੇ ਲਿਖੀ ਹੈ, ਉਹ ਜੰਨਤ ਤੋਂ ਆਈ ਹੈ। ਇਹ ਗੱਲ ਇਸਲਾਮ ਧਰਮ ਦੇ ਬਾਨੀ ਕਹਿੰਦੇ ਹਨ। ਸੋ ਇਹ ਉਹਨਾਂ ਦਾ ਮੰਨਣਾ ਹੈ, ਇਹਦੇ ਵਿੱਚ ਸਾਨੂੰ ਕੋਈ ਦੋ ਰਾਏ ਨਹੀਂ। ਅਸੀਂ ਕੋਈ ਇਸ ਗੱਲ ਨੂੰ ਮੰਨਣਾ ਜਾਂ ਨਹੀਂ ਮੰਨਣਾ, ਉਹ ਸਾਡੀ ਆਪਣੀ ਸੋਚ ਹੈ। ਪਰ ਉਹਨਾਂ ਦੇ ਧਰਮ ਦੇ ਹਿਸਾਬ ਨਾਲ ਉਹਨਾਂ ਦਾ ਕਹਿਣਾ ਇਹ ਹੈ ਕਿ ਕੁਰਾਨ ਜਿਹੜੀ ਜੰਨਤ ਤੋਂ ਆਈ ਹੈ। ਉਵੇਂ ਹੀ ਹਿੰਦੂ ਮਤ ਦੇ ਵਿੱਚ, ਸਨਾਤਨ ਮਤ ਦੇ ਵਿੱਚ, ਕਿਉਂਕਿ ਹਿੰਦੂ ਦਾ ਵੈਸੇ ਕੋਈ ਧਰਮ ਨਹੀਂ ਹੁੰਦਾ, ਸਨਾਤਨ ਧਰਮ, ਸਨਾਤਨ ਮਤ ਹੁੰਦੀ ਹੈ ਔਰ ਇਹਨਾਂ ਦਾ ਜਿਹੜਾ ਸਮਾਜ ਆਰਿਆ ਸਮਾਜ ਕਿਹਾ ਜਾਂਦਾ ਹੈ ਹਿੰਦੂਆਂ ਦਾ। ਸੋ ਇਹਨਾਂ ਵਿੱਚ ਜਿਹੜੇ ਪੁਰਾਣ ਪੜ੍ਹੇ ਜਾਂਦੇ ਨੇ, ਗ੍ਰੰਥ ਪੜ੍ਹੇ ਜਾਂਦੇ ਨੇ, ਰਿਗ ਵੇਦ, ਠੀਕ ਹੈ, ਰਿੱਧੀਆਂ ਸਿੱਧੀਆਂ ਤੇ ਹੋਰ ਅਰਥ ਸ਼ਾਸਤਰ, ਬਹੁਤ ਕੁਛ ਹੈ। ਇਹਨਾਂ ਕੋਲ ਵੀ ਗ੍ਰੰਥ ਕਾਫੀ ਹਨ, ਪਰ ਇਹ ਜ਼ਿਆਦਾਤਰ ਤਵੱਜੋ ਜਿਹੜੀ ਦਿੰਦੇ ਹਨ, ਉਹ ਤਵੱਜੋ ਦਿੰਦੇ ਹਨ ਪੱਥਰ ਦੇ ਬਣਾ ਕੇ ਰੱਬ ਨੂੰ, ਉਹਨਾਂ ਨੂੰ ਪੂਜਣਾ। ਵੀ ਤੁਸੀਂ ਵੇਖੋਗੇ, ਮੰਦਰਾਂ 'ਚ ਜਾਓਗੇ ਤੇ ਪੱਥਰ ਦੇ ਮੂਰਤੀ ਦੇ ਰੂਪ ਵਿੱਚ ਤੁਹਾਨੂੰ ਕ੍ਰਿਸ਼ਨ ਜੀ ਦੇ ਸਰੂਪ ਮਿਲ ਜਾਣਗੇ, ਇਹਨਾਂ ਦੇ ਦੇਵਤਿਆਂ ਦੇ, ਵਿਸ਼ਨੂੰ ਜੀ ਦੇ, ਰਾਮ ਜੀ ਦੇ, ਹੋਰ ਵੀ ਗ੍ਰੰਥ ਜਿੰਨੇ ਦੇਵੀ ਦੇਵਤੇ ਹਨ, ਉਹਨਾਂ ਦੇ ਜਿਹੜੇ ਸਰੂਪ ਤੁਹਾਨੂੰ ਪੱਥਰ ਰੂਪ ਦੇ ਵਿੱਚ ਮਿਲ ਜਾਣਗੇ। ਇਹ ਬਹੁਤ ਪੂਜਦੇ, ਜ਼ਿਆਦਾ ਪੂਜਦੇ ਹਨ। ਆ ਬਾਕੀ ਇਹ ਹੈ ਕਿ ਪੜ੍ਹਨ ਵਾਸਤੇ, ਗਿਆਨ ਲੈਣ ਵਾਸਤੇ ਇਹ ਗ੍ਰੰਥਾਂ ਨੂੰ ਪੜ੍ਹਦੇ ਵੀ ਹਨ, ਪਰ ਗ੍ਰੰਥਾਂ ਨੂੰ ਵਿਚਾਰਦੇ ਵੀ ਹਨ। ਤੇ ਕਈ ਐਸੇ ਇਹਨਾਂ ਦੇ ਸਾਧੂ ਮਹਾਂਪੁਰਸ਼ ਨੇ ਜੋ ਇਹ ਗੱਲ ਮੰਨਦੇ ਹਨ ਕਿ ਜੋ ਗੱਲ, ਜੋ ਬਚਨ ਰੱਬ ਨੇ ਪੁਰਾਣਾਂ ਦੇ ਵਿੱਚ ਜਾਂ ਗ੍ਰੰਥਾਂ ਵਿੱਚ ਕੀਤਾ ਹੈ, ਸੋ ਉਹੀ ਜਿਹੜਾ ਹੈ ਉਹ ਪੁਰਾਣ ਪੜ੍ਹਨ ਦੇ ਵਿੱਚ ਆਉਂਦਾ ਹੈ। ਔਰ ਪੁਰਾਣਾਂ ਦੇ ਵਿੱਚ ਰੱਬ ਦੇ ਬੋਲੇ ਹੋਏ ਸਾਰੇ ਬਚਨ ਜਿਹੜੇ ਹੈ ਉਹ ਅੰਕਿਤ ਕੀਤੇ ਗਏ ਹਨ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਕੋਈ ਪੜਤ ਕੁਰਾਨ ਹੈ, ਕੋਈ ਪੜਤ ਕੁਰਾਨ। ਕੁਰਾਨ ਜਾਂ ਪੁਰਾਣ ਪੜ੍ਹਨ ਨਾਲ ਕਾਲ ਤੋਂ ਬਚਿਆ ਨਹੀਂ ਜਾ ਸਕਦਾ। ਕਾਲ ਤਾਂ ਸਭ ਨੂੰ ਹੀ ਆਣਾ ਹੈ, ਮਤਲਬ ਮੌਤ ਤਾਂ ਸਭ ਨੂੰ ਹੀ ਆਉਣੀ ਹੈ। ਹਾਂ, ਇਹ ਹੈ ਕਿ ਉਸ ਰੱਬ ਦੀ ਬਖਸ਼ੀ ਹੋਈ ਬਾਣੀ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਹੈ, ਉਹ ਪੜ੍ਹਨ ਦੇ ਨਾਲ ਇਹ ਹੋ ਸਕਦਾ ਹੈ ਵੀ ਜਿਹੜੀ ਮੌਤ ਹੋਣੀ ਹੈ ਉਹ ਸੁਖਾਲੀ ਹੋ ਸਕਦੀ ਹੈ। ਕਿਉਂਕਿ ਕਿਹਾ ਜਾਂਦਾ ਹੈ ਕਿ ਉਸ ਪਿਆਰੇ ਦੀ ਯਾਦ ਦੇ ਵਿੱਚ ਜਦੋਂ ਅਸੀਂ ਆਪਣੀ ਜਾਨ ਦਿੰਦੇ ਹਾਂ, ਪਿਆਰੇ ਨੂੰ ਯਾਦ ਕਰਦੇ ਹੋਏ ਜਾਨ ਦਿੰਦੇ ਹਾਂ, ਤੇ ਜਿਹੜਾ ਸਾਡਾ ਆਉਣ ਜਾਣ ਦਾ ਜਿਹੜਾ ਗੇੜ ਹੈ ਉਹ ਵੀ ਖਤਮ ਹੋ ਜਾਂਦਾ ਹੈ। ਸੋ ਸੰਗਤ ਜੀ, ਅੱਜ ਦਾ ਜਿਹੜਾ ਪ੍ਰਸੰਗ ਹੈ ਉਹ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਆਪ ਜੀ ਨੇ ਬੜੇ ਹੀ ਇੱਕ ਚਿੱਤ ਇਕਾਗਰ ਕਰ ਕਰਕੇ ਇਸ ਪ੍ਰਸੰਗ ਨੂੰ ਸਰਵਣ ਕਰਨਾ ਕੀਤਾ ਹੈ। ਸੋ ਮੇਰੀ ਫਿਰ ਉਹੀ ਬੇਨਤੀ ਹੈ ਜੋ ਮੈਂ ਰੋਜ਼ ਕਰਦਾ ਹਾਂ ਕਿ ਇਹ ਜਿਹੜੀ ਕਥਾ ਹੈ ਇਸ ਦੇ ਨਾਲ ਜੁੜਨਾ ਕਰੋ ਤੇ ਇਸ ਦਾ ਜੁੜਨਾ ਕਰਨਾ ਜਿਹੜਾ ਹੈ, ਆਪ ਜੀ ਇਸ ਨਾਲ ਜੁੜੋਗੇ ਤਾਂ ਜੁੜ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਜੀਵਨ ਤੋਂ ਸੇਧ ਲੈ ਕਰਕੇ ਆਪਣੇ ਜੀਵਨ ਨੂੰ ਸੋਹਣਾ ਤੇ ਸੁੱਚਾ ਬਣਾਉਣ ਦਾ ਯਤਨ ਕਰੋਗੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ ਜੀ। ਸੋ ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।